ਇਹਦਾ ਵਿਰੋਧ ਕਰਕੇ ਲੱਤਾਂ ਕਿਉਂ ਖਿੱਚਣ ਡਏ ਆ?
ਲੱਤਾਂ ਇਹੀ ਉਪ ਜਿੱਦਾਂ ਹੁਣ ਉਹਨਾਂ ਨੇ ਇੱਕ ਛੋਟੇ ਜਿਹੇ ਪਿੰਡ ਦੇ ਵਿੱਚੋਂ, ਜਿੱਦਾਂ ਇੱਕ ਗਰੀਬ ਪਰਿਵਾਰ ਦੇ ਵਿੱਚੋਂ ਉੱਠ ਕੇ ਐਡੀ ਵੱਡੀ ਉਪਲਬਧੀ ਕਰ ਲੈਣੀ। ਹੁਣ ਜਿਹੜੇ ਰਈਸ ਕਹਿ ਲਓ ਜਾਂ ਪਹਿਲਾਂ ਤੋਂ ਸਟਾਰ ਆਪਣੇ ਆਪ ਨੂੰ ਕਹਾਉਂਦੇ ਆ, ਉਹਨਾਂ ਦਾ ਤਾਂ ਮਤਲਬ ਲੈਵਲ ਹੀ ਬਹੁਤ ਥੱਲੇ ਜ਼ੀਰੋ ਤੇ ਚਲ ਗਿਆ। ਹੁਣ ਇਹ ਵਰਲਡ ਲੈਵਲ ਤੇ ਫੇਮਸ ਹੋਏ ਆ। ਜਿਹੜਾ ਇਹਨਾਂ ਦਾ ਕੱਦ ਆ, ਹੁਣ ਕੱਦ ਬਹੁਤ ਉੱਚਾ ਆ, ਇਸ ਕਰਕੇ ਮੈਨੂੰ ਨਹੀਂ ਲੱਗਦਾ ਕਿ ਦਿਲਜੀਤ ਦੋਸਾਂਝ ਹੁਣ ਥੱਲੇ ਆਉਣਗੇ, ਤਾਂ ਉਹ ਤਾਂ ਵਰਲਡ ਲੈਵਲ 'ਤੇ ਉਹ ਉਚਾਈਆਂ ਛੂਹਣਗੇ। ਕਿਉਂ ਉਹਨਾਂ ਵੱਲੋਂ ਕੋਈ ਵੀ ਇੱਦਾਂ ਦੀ ਕੋਈ ਦੇਸ਼ ਭਗਤੀ ਜਾਂ ਦੇਸ਼ ਦੇ ਖਿਲਾਫ ਜਾਂ ਹੋਰ ਦੇਸ਼ ਭਗਤੀ ਦੀ ਗੱਲ ਕਰ ਸਕਦੇ ਹੋ, ਪੱਗ ਦੀ ਗੱਲ ਕਰ ਸਕਦੇ ਹੋ, ਪੰਜਾਬੀ ਦੀ ਗੱਲ ਕਰ ਸਕਦੇ, ਪੰਜਾਬੀਅਤ ਦੀ ਗੱਲ ਕਰ ਸਕਦੇ ਆ, ਵਿਰਸੇ ਦੀ ਗੱਲ ਕਰ ਸਕਦੇ ਆ। ਉਹਨਾਂ ਨੇ ਆਪਣੇ ਵਿਰਸੇ ਨੂੰ, ਆਪਣੇ ਪੰਜਾਬੀਅਤ ਨੂੰ ਔਰ ਆਪਣੇ ਕਲਚਰ ਨੂੰ ਬੜਾ ਸੰਜੋ ਕੇ ਰੱਖਿਆ ਆ। ਔਰ ਇਸੇ ਕਰਕੇ ਜਿੱਦਾਂ ਕਹਿ ਲਓ ਕਿ ਹੁਣ ਜਿਹੜੇ ਸਟਾਰ ਆਪਣੇ ਆਪ ਨੂੰ ਕਹਾਉਂਦੇ ਸੀਗੇ, ਕਲਾਕਾਰ ਜਿਹੜੇ ਜੈਲਸ ਕਰਦੇ ਆ, ਮੈਂ ਤਾਂ ਉਹਨਾਂ ਵੀਰਾਂ ਨੂੰ ਇਹੀ ਕਹਿਣਾ ਚਾਹੁੰਦਾ ਕਿ ਭਾਈ ਸਾਹਿਬ ਤੁਸੀਂ ਵੀ ਮਿਹਨਤ ਕਰੋ, ਤੁਸੀਂ ਵੀ ਉਹਦੀਆਂ ਵਾਲੀਆਂ ਬੁਲੰਦੀਆਂ ਛੂਹੋ। ਲੱਤਾਂ ਖਿੱਚਣ ਦਾ ਕੋਈ ਫਾਇਦਾ ਨਹੀਂ। ਲੱਤਾਂ ਖਿੱਚਣਾ ਇੱਕ ਬਹੁਤ ਛੋਟੀ ਗੱਲ ਹੁੰਦੀ, ਆਪਣੇ ਛੋਟੀ ਸੋਚ ਵਾਲੇ ਹੀ ਗੱਲ ਕਰ ਸਕਦੇ ਆ, ਜਿਨ੍ਹਾਂ ਦੀ ਸੋਚ ਛੋਟੀ, ਜਿਨ੍ਹਾਂ ਨੇ ਕੁਛ ਕਰਨਾ ਨਹੀਂ, ਨਾ ਖੇਡਣਾ ਨਾ ਖੇਡਣ ਦੇਣਾ। ਉਹ
ਕਈ ਕਲਾਕਾਰ ਕਹਿੰਦੇ ਵੀ ਦਿਲਜੀਤ ਮਾਫੀ ਮੰਗੇ ਜਾਂ ਫਿਰ ਕਹਿੰਦੇ ਆ ਉਹਨੇ ਆਪਣਾ ਜ਼ਮੀਰ ਵੇਚ ਦਿੱਤਾ, ਉਹਨੂੰ ਕਿਵੇਂ ਦੇਖਦੇ ਹੋ ਇਸ ਗੱਲ ਨੂੰ?
ਨਹੀਂ, ਜ਼ਮੀਰ ਉਹਨਾਂ ਨੂੰ ਤਾਂ ਕੋਈ ਖਰੀਦ ਹੀ ਨਹੀਂ ਸਕਦਾ ਜੀ। ਮੈਂ ਤਾਂ ਕਿ ਇੱਥੇ ਤੱਕ ਕਹਿੰਦਾ ਕਿ ਦੋਸਾਂਝ ਕਲਾਂ ਦੇ ਵਾਸੀਆਂ ਨੂੰ ਨਹੀਂ ਕੋਈ ਇਸ ਜਿਹੜਾ ਖਰੀਦ ਸਕਦਾ ਕਿ ਜਿਹੜਾ ਜ਼ਮੀਰ ਦੀ ਗੱਲ ਕਰਦੇ ਆ, ਉਹ ਮਾਫੀ ਮੰਗਣ ਦੀ ਮਾਫੀ ਮੰਗਣ ਦਾ ਤਾਂ ਬਹੁਤ ਦੂਰ ਦੀ ਗੱਲ ਆ। ਉਹਨਾਂ ਨੇ ਆਪਣੀ ਇੱਕ ਵੀਡੀਓ 'ਚ ਕਿਹਾ ਵੀ ਉਹਨੇ ਉਹਨਾਂ ਨੇ ਗਾਲ ਕੱਢ ਕੇ ਕਿਹਾ, ਮੈਂ ਉਹ ਨਹੀਂ ਸ਼ਬਦ ਵਰਤਣਾ ਚਾਹੁੰਦਾ, ਪਰ ਜਿਹੜੀ ਗੱਲ ਹੈਗੀ ਆ, ਔਰ ਉਹਨਾਂ ਨੇ ਇਹ ਗੱਲ ਕਹੀ ਆ ਕਿ ਹਾਂ ਜੋ ਕਰਨਾ ਕਰ ਲੈਣ, ਇਹ ਸਰਦਾਰ ਹੈ, ਇਹ ਤਾਂ ਇੱਦਾਂ ਹੀ ਚੱਲੂਗਾ ਔਰ ਚੱਲੂਗਾ ਵੀ ਇੱਦਾਂ ਹੀ ਆ। ਕਿਉਂ ਜਿਹੜੀ ਉਹਨੇ ਕੋਈ ਕਿਸੇ ਤਰ੍ਹਾਂ ਦੀ ਕਿਸੇ ਨੂੰ ਠੇਸ ਪਹੁੰਚਾਉਣ ਵਾਲੀ ਗੱਲ ਨਹੀਂ ਕੀਤੀ, ਕਿਸੇ ਦੇਸ਼ ਦੇ ਵਿਰੋਧ ਨਹੀਂ ਬੋਲਿਆ ਜਾਂ ਕਿਸੇ ਦੇ ਬਰਖਲਾਫ ਨਹੀਂ ਬੋਲਿਆ। ਜਿਹੜੀ ਫਿਲਮ ਆ ਉਹ ਹਜੇ ਤੱਕ ਤਾਂ ਰਿਲੀਜ਼ ਵੀ ਨਹੀਂ ਹੋਈ, ਇੱਥੇ ਦੇਖੀ ਵੀ ਨਹੀਂ ਕਿਸੇ ਨੇ। ਵਿਰੋਧ ਇਸ ਗੱਲ ਦਾ ਹੀ ਹੋਣ ਲੱਗ ਗਿਆ ਕਿ ਉਹਨੇ ਪਾਕਿਸਤਾਨ ਦੀ ਐਕਟਰ ਲਈ ਆ, ਕਿ ਜਦੋਂ ਪਾਕਿਸਤਾਨ ਦੇ ਇੱਥੇ ਆ ਕੇ ਇਲਾਜ ਕਰਾਉਂਦੇ ਸੀ ਜਾਂ ਹੋਰ ਸੀਗੇ। ਇਹ ਜਿਹੜੀ ਫਿਲਮ ਇਹ ਤਾਂ ਆਪਣੇ ਜਿਹੜਾ ਮਿਸ਼ਨ ਸੰਧੂਰ ਸੀਗਾ ਉਸ ਤੋਂ ਪਹਿਲਾਂ ਦੀ ਬਣ ਚੁੱਕੀ ਆ, ਰਿਲੀਜ਼ ਹੀ ਹੁਣ ਹੋਈ ਆ। ਜੇ ਕਿਤੇ ਪਹਿਲਾਂ ਪਤਾ ਹੁੰਦਾ ਵੀ ਆਹ ਕੰਮ ਹੋਣਾ ਆ ਜਾਂ ਕਿੱਦਾਂ ਆ, ਸ਼ਾਇਦ ਉਹ ਸੋਚ ਲੈਂਦਾ ਇਸ ਬਾਰੇ। ਉਹਨਾਂ ਨੇ ਜਿੱਦਾਂ ਮਾਸਟਰ ਜੀ ਹੁਣੀ ਕਿਹਾ ਕਿ ਇੱਕ ਦੋ ਦੇਸ਼ਾਂ ਨੂੰ ਮਤਲਬ ਨੇੜਤਾ ਲਿਆਉਣ ਵਾਸਤੇ ਜਿਹੜਾ ਇਹ ਇੱਕ ਦੂਜੇ ਦਾ ਜਿਹੜਾ ਉਪਰਾਲਾ ਇਹਨਾਂ ਦੋਨਾਂ ਦਾ ਹੋਇਆ ਵੀ ਚਲੋ ਸੱਭਿਆਚਾਰਕ ਲਹਿੰਦਾ Punjab ਤੇ ਚੜ੍ਹਦਾ Punjab ਇਕੱਠੇ ਹੋਣ ਦਾ ਜਿਹੜਾ ਇਹਨਾਂ ਦਾ ਉਪਰਾਲਾ ਸੀਗਾ, ਉਹ ਕਈਆਂ ਨੂੰ ਹਜ਼ਮ ਨਹੀਂ ਹੁੰਦਾ। ਮੈਂ ਤਾਂ ਫਿਰਕਾ ਪ੍ਰਸਤੂ ਜਿਹੜੇ ਲੋਕ ਇੱਦਾਂ ਦੇ ਹੈਗੇ ਆ, ਉਹਨਾਂ ਨੂੰ ਤਾਂ ਇਹੀ ਕਹੂੰਗਾ ਵੀ ਭਾਈ ਤੁਸੀਂ ਇਹ ਇਸ ਗੱਲਾਂ ਨੂੰ ਛੱਡ ਕੇ ਤੁਸੀਂ ਆਪਣੇ ਕੈਰੀਅਰ ਬਾਰੇ ਸੋਚੋ, ਤੁਸੀਂ ਉਹਦੀ ਉਪਲਬਧੀ ਨੂੰ ਲੱਤਾਂ ਨਾ ਖਿੱਚੋ, ਤੁਸੀਂ ਆਪਣੀ ਉਪਲਬਧੀ ਕਰੋ। ਜਿਹੜਾ ਤੁਸੀਂ ਆਪਣਾ ਮਕਾਨ ਬਣਾਇਆ ਉਹਨੂੰ ਬਰਕਰਾਰ ਰੱਖੋ। ਕਿ ਲੋਕੀ ਜਿਹੜੇ ਆ ਜਦੋਂ ਲਾਹਨਤਾਂ ਪਾਉਣ ਲੱਗਦੇ ਆ ਫਿਰ ਦੇਖਦੇ ਨਹੀਂ ਸਟਾਰ ਨੂੰ, ਫਿਰ ਉਹ ਜ਼ੀਰੋ ਕਰ ਦਿੰਦੇ ਆ। ਅਤੇ ਇਹੀ ਗੱਲ ਇਹੀ ਕਹਿਣਾ ਚਾਹੁੰਦੇ ਕਿ ਭਾਈ ਸਾਹਿਬ ਜਿਹੜੇ ਵੀ ਜਿੰਨੇ ਵੀ ਉਹ ਲੱਤਾਂ ਖਿੱਚਦੇ ਆ, ਉਹਨਾਂ ਨੂੰ ਤਾਂ ਇਹੀ ਬੇਨਤੀ ਹੈ ਕਿ ਭਾਈ ਆਪਣੀਆਂ ਲੱਤਾਂ ਵੀ ਬਚਾ ਕੇ ਰੱਖੋ, ਲੋਕੀ ਮਿੰਟ ਨਹੀਂ ਲਾਉਂਦੇ ਲੱਤਾਂ ਖਿੱਚ ਕੇ ਥੱਲੇ ਲਾਉਣ ਲੱਗੇ। ਸੋ ਇੰਨਾ ਹੀ ਕਹਿੰਦਾ ਹੋਇਆ ਸਾਰਿਆਂ ਦਾ ਧੰਨਵਾਦ।
ਉਹ ਸਾਰਾ ਕੁਝ ਦੇਖਿਆ ਜਾਂਦਾ। ਜਿਹੜਾ ਕਲਾਕਾਰ ਆ, ਉਹ ਵੀ ਜਦੋਂ ਆਪਣਾ ਰੋਲ ਕਰਦਾ, ਉਹ ਵੀ ਆਪਣਾ ਸਾਰਾ ਕੁਝ ਦੇਖ ਕੇ ਕਰਦਾ ਵੀ ਮੇਰਾ ਕੋਈ ਵਿਰੋਧ ਨਾ ਹੋਵੇ।
ਉਹ ਸਾਰੀ ਫਿਲਮ ਹੁਣ ਬਣ ਚੁੱਕੀ ਹੈ, ਤਿਆਰ ਆ। ਬਾਕੀ ਜਿਹੜਾ ਕਲਾਕਾਰ ਦਾ, ਕਲਾਕਾਰ ਸਾਰੇ ਸਾਂਝੇ ਹੁੰਦੇ ਆ, ਕਿਉਂ ਪਾਕਿਸਤਾਨ ਦਾ, ਇੰਡੀਆ ਦਾ ਕਲਾਕਾਰ ਤਾਂ ਕਲਾਕਾਰ ਹੀ ਆ, ਉਹਨੂੰ ਕਿਸੇ ਨਾਲ ਵਿਰੋਧ ਨਹੀਂ ਹੁੰਦਾ ਕਿਸੇ ਦਾ। ਅਤੇ ਦੂਸਰੀ ਗੱਲ ਇਹ ਆ ਵੀ ਕੁਝ ਜਦੋਂ ਬੰਦਾ ਥੋੜ੍ਹਾ ਤਾਹਾਂ ਚਲੇ ਜਾਂਦਾ, ਲੱਤਾਂ ਖਿੱਚਣ ਵਾਲੇ ਵੀ ਹੁੰਦੇ ਆ, ਉਹ ਇਸੇ ਕਰਕੇ ਲੱਤਾਂ ਖਿੱਚਦੇ ਵਿੱਚ, ਹੋਰ ਗੱਲ ਕੋਈ ਨਹੀਂ ਹੈਗੀ, ਦੇਖ ਕੇ ਰਾਜੀ ਨਹੀਂ ਹੈਗੇ।
ਹਾਂਜੀ ਬਾਈ, ਤੁਸੀਂ ਕਿਵੇਂ ਦੇਖਦੇ ਇਸ ਤੋਂ ਬਾਅਦ ਜਿੱਦਾਂ ਹੁਣ ਉਹਦੇ ਦੂਜੀ ਆ ਗਦਰ ਟੂ ਤੇ ਵੀ ਸਵਾਲ ਖੜੇ ਹੋ ਗਏ ਕਿ ਇਹਦੀ ਫਿਲਮ ਦੇ ਵਿੱਚ ਇਹਦਾ ਰੋਲ ਕੱਟਿਆ ਜਾਵੇ, ਐਮੀ ਵਿਰਕ ਨੂੰ ਦਿੱਤਾ ਜਾਵੇ, ਇਦਾਂ ਦੇ ਹੁਣ ਜੇ ਪ੍ਰਸ਼ਨ ਖੜ੍ਹੇ ਹੋ ਗਏ, ਤੁਸੀਂ ਕੀ ਕਹਿਣਾ ਚਾਹੋਗੇ?
ਨਹੀਂ, ਉਹ ਤਾਂ ਗਲਤ ਗੱਲ ਹੈ ਨਾ, ਕਿਉਂਕਿ ਜਿਵੇਂ ਸਾਥੀਆਂ ਨੇ ਸਾਰਿਆਂ ਨੇ ਗੱਲ ਇਹ ਸਾਫ਼ ਕੀਤੀ ਹੈ ਕਿ ਦਿਲਜੀਤ ਦੋਸਾਂਝ ਜਿਸ ਮੁਕਾਮ ਤੇ ਪਹੁੰਚਿਆ ਹੈ ਕਿ ਕਿਉਂ ਕਲਾਕਾਰਾਂ ਦੇ ਵਿੱਚ ਵੀ ਇਹ ਗੱਲ ਕੁਦਰਤੀ ਗੱਲ ਹੁੰਦੀ ਆ ਵੀ ਜੇਕਰ ਅੱਗੇ ਕੋਈ ਲੰਘ ਰਿਹਾ ਤੇ ਉਹਨੂੰ ਪਿੱਛੇ ਸੁੱਟਣ ਲਈ ਕੋਸ਼ਿਸ਼ ਹੁੰਦੀ। ਜਿਵੇਂ ਆਪਾਂ ਮਿਸਾਲ ਦੇ ਤੌਰ ਤੇ ਸਿੱਧੂ ਮੂਸੇਵਾਲੇ ਦਾ ਕਤਲ ਹੋਇਆ ਕਿ ਉਹ ਵੀ ਇਸੇ ਆਧਾਰ ਤੇ ਹੋਇਆ ਕਿ ਕਿਉਂਕਿ ਉਹ ਬੰਦਾ ਜਿਹੜੀ ਬਹੁਤ ਉਹ ਪਪੂਲਰ ਬੰਦਾ ਹੋ ਗਿਆ ਸੀ, ਲੋਕਾਂ 'ਚ ਬਹੁਤ ਜਾਣ ਪਛਾਣ ਸੀ, ਖਾਸ ਕਰਕੇ ਸਰਦਾਰ ਹੋਣ ਦੇ ਨਾਤੇ, ਤੇ ਇਸ ਕਰਕੇ ਉਹਨੂੰ ਵੀ ਇਹੀ ਸਾਰੀ ਆਪਸੀ ਵਿਰੋਧ ਦੇ ਵਿੱਚ ਉਹਦਾ ਕਤਲ ਹੋਇਆ ਹੈ।
ਹਾਂਜੀ
ਇਹੀ ਯਾਨੀ ਕਿ ਇਸ ਕਰਕੇ ਇਸ ਦਾ ਬਹੁਤਾ ਮੰਨਦੇ ਆ ਕਿ ਜਿਹੜੇ ਫਿਰਕੂ ਆਧਾਰ ਤੇ ਜਿਹੜੇ ਲੋਕ ਸੋਚ ਰੱਖਦੇ, ਫਿਰਕੂ ਸੋਚ ਵਾਲੇ ਬੰਦੇ ਆ, ਉਹ ਸਿੱਖ ਦੀ ਗੱਲ ਨੂੰ ਕਰ ਸਕਦੇ ਵੀ ਸਿੱਖ ਆਏ ਕਿਉਂਕਿ ਲੰਘ ਰਿਹਾ ਤੇ ਆਮ ਬੰਦੇ ਵਾਸਤੇ, ਕਿਉਂਕਿ ਜੇ ਉਹਨੇ ਕਲਾਕਾਰ ਲਿਆ ਤਾਂ ਕੋਈ ਮਾੜੀ ਗੱਲ ਨਹੀਂ ਕੀਤੀ। ਇਹਦੇ ਨਾਲ ਦੇਸ਼ਾਂ ਦੇ ਸੁਖਾਵੇਂ ਹਾਲਾਤ ਹੁੰਦੇ ਆ ਤੇ ਅਸੀਂ ਵੀ ਇਹ ਗੱਲ ਚਾਹੁੰਦੇ ਆ ਕਿ ਜਿਹੜਾ ਜੰਗਾਂ ਜਿਹੜੀਆਂ ਨਿਹੱਕੀਆਂ ਜੰਗਾਂ ਆ, ਇਹ ਲੋਕਾਂ ਦਾ ਨੁਕਸਾਨ ਕਰਦੀਆਂ, ਇਹ ਨਹੀਂ ਹੋਣੀ ਚਾਹੀਦੀਆਂ। ਤੇ ਇਸ ਕਰਕੇ ਉਹਨਾਂ ਨੇ ਜੋ ਕੰਮ ਕੀਤਾ ਵਧੀਆ ਕੀਤਾ, ਮਾੜਾ ਨਹੀਂ ਕੀਤਾ।
ਕਿਉਂਕਿ ਫਿਲਮ ਵਿੱਚ ਇੱਕ ਸਰਦਾਰ ਬਤਾ ਹੋਣ ਦੇ ਨਾਤੇ ਇਹ ਵੀ ਸਵਾਲ ਖੜਾ ਹੁੰਦਾ ਨਾ ਕਿ ਉਹਨੇ ਸਰਦਾਰ ਸੀ ਤੇ ਤਾਂ ਸਰਦਾਰ ਜੀ ਜਿਹੜੇ ਥ੍ਰੀ ਆ ਤੇ ਫ- ਫ- ਪਾਕਿਸਤਾਨ ਦੇ ਨਾਲ ਜਿਹੜੀ ਹੀਰੋਇਨ ਲਈ, ਹੈਰੋਇਨ ਲਈ ਆ, ਉਹਨੂੰ ਵੀ ਜਿਹੜਾ ਆ ਦੇਖ ਰਹੇ ਆ ਲੋਕ।
ਨਹੀਂ ਨਹੀਂ, ਇਹ ਤਾਂ ਗੱਲ ਨਹੀਂ ਹੈ। ਜਦੋਂ ਫਿਲਮ ਬਣ ਗਈ ਆ, ਸੈਂਸਰ ਬੋਰਡ ਪਾਸ ਕਰਦਾ ਕਿ ਜੇ ਉਹ 'ਚ ਕੋਈ ਇਤਰਾਜ਼ਯੋਗ ਗੱਲ ਸੀ, ਉਹ ਸੈਂਸਰ ਨੂੰ ਕੱਟਣੀ ਚਾਹੀਦੀ। ਜਿਵੇਂ ਪਹਿਲੀਆਂ ਫਿਲਮਾਂ ਬਣਾਈਆਂ, ਉਹਨਾਂ 'ਚ ਕਈਆਂ ਕਈ ਕੱਟ ਵੱਟ ਖਲ ਵਾਲੀ ਫਿਲਮ ਬਣਾਈ ਉਹਨੇ ਕਿ ਉਹ ਫਿਲਮ ਕਿਹੜੀ ਸੀ, ਉਹ Punjab ਦੇ ਇਤਿਹਾਸ ਨੂੰ ਅੱਗੇ ਰੱਖ ਕੇ ਜੋ ਸੱਚਾਈ ਸੀ, ਉਹ ਉਹ ਸਰਕਾਰ ਦੀ ਬੇਈਮਾਨੀ ਸਮਝਾਂਗੇ ਆਪਾਂ ਕਿ ਉਹਦੇ ਕਿੰਨੇ ਉੱਨੀ ਵੀਹ ਕੱਟ ਲਾਉਣ ਦੇ ਬਾਵਜੂਦ ਵੀ ਉਹ ਰਿਲੀਫ ਫਿਲਮ ਫੇਰ ਨਹੀਂ ਕੀਤੀ ਗਈ।
ਹਾਂਜੀ ਹਾਂਜੀ
ਵੀ ਇਹ ਤਾਂ ਇੱਕ ਫਿਰਕੂ ਸੋਚ ਦਾ ਜਿਹੜਾ ਸਿੱਟਾ, ਇਸ ਲਈ ਅਸੀਂ ਇਹਨੂੰ ਸਮਝਦੇ ਵੀ ਇਹ ਜਿਹਾ ਜਿਹੜੀ ਫਿਰਕੂ ਸੋਚ ਕਲਾਕਾਰਾਂ ਵਿੱਚ ਨਹੀਂ ਹੋਣੀ ਚਾਹੀਦੀ ਹੈ।
ਤੁਸੀਂ ਕੀ ਮੰਗ ਕਰਦੇ ਹੋ ਫਿਲਮ ਰਿਲੀਜ਼ਿੰਗ ਲਈ?
ਹੋਣੀ ਚਾਹੀਦੀ ਹੈ ਜੀ, ਹੋਣੀ ਚਾਹੀਦੀ ਹੈ ਕੋਈ ਫਿਲਮ 'ਚ।